ਲਾਈਵ ਹੋਣ ਵਾਲੀ ਹੈ। ਤੁਸੀਂ
ਕੋਈ ਮੌਕਾ ਵੇਖਣ ਕੋਈ ਵੀ ਨਹੀਂ ਆਇਆ ਜੀ।
ਕਿਸੇ ਨਾਲ ਗੱਲ ਹੋਈ ਕੀ ਕਹਿੰਦੇ?
ਅਮ ਗੱਲ ਹੋਈ ਸੀ, ਬਸ ਕਹਿ ਦਿੰਦੇ ਅਸੀਂ ਆਉਣੇ ਆ, ਅਸੀਂ ਆਉਣੇ ਆ, ਐਂ ਕਹਿ ਦਿੰਦੇ ਆ, ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਕੋਈ ਲੱਗਦਾ ਜੀ ਕੋਈ ਹੋਣਗੇ ਪੰਜ ਛੇ ਜਾਣੇ ਜੀ, ਜਿਹੜੇ ਹਿਸਾਬ ਨਾਲ ਹੈ ਜੀ। ਕੋਈ ਬਾਹਰੋਂ ਸਮਾਨ ਬਹੁਤ ਸੀਗਾ ਇਹਨਾਂ ਦਾ ਪਿਆ, ਕੋਈ ਵਿਆਹ ਕਰਕੇ ਹਟੇ ਸੀਗੇ, ਸਾਰਾ ਲੀੜਾ ਕੱਪੜਾ ਕੰਬਲ ਵਗੈਰਾ ਬਾਹਰੋਂ ਵੀ ਆਏ ਆ, ਉਹ ਵੀ ਸਾਰੇ ਪਏ ਸੀ, ਤਕਰੀਬਨ ਸਾਰੇ ਲੈ ਗਏ, ਸਾਰੇ ਬੈੱਡ ਭਰੇ ਸੀ ਉਹਨਾਂ ਦੇ।
ਪੂਰੇ ਬੇਫਿਕਰ ਦੇ ਬਹਿ ਕੇ ਬਹਿ ਕੇ ਉੱਥੇ ਠੰਡਾ ਵੀ ਪੀ ਕੇ ਗਏ ਆ ਜੀ। ਅ, ਕੋਈ ਇੱਕ ਦੋ ਬੋਤਲਾਂ ਸ਼ਰਾਬ ਪਈ ਸੀ, ਉਹ ਵੀ ਉੱਥੋਂ ਪੀ ਕੇ ਗਏ ਆ ਜੀ। ਇੱਥੇ ਪੱਖੇ ਵੀ ਉਵੇਂ ਛੱਡ ਗਏ ਜੀ ਸਾਰੇ। ਆ ਦੇਖੋ, ਬਾਹਰ ਸਾਰੇ ਭੰਨ ਕੇ ਗਏ ਜੀ। ਸਾਰੇ ਕਮਰਿਆਂ ਦਾ ਆਹੀ ਹਾਲ ਆ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਪੰਜਾਬ ਦੀ ਸਰਕਾਰ ਤੇ ਪੁਲਿਸ ਭਾਵੇਂ ਲੱਖ ਦਾਅਵੇ ਕਰਦੀ ਹੋਵੇ ਕਿ ਪ੍ਰਵਾਸੀ ਭਾਰਤੀਆਂ ਲਈ, ਪ੍ਰਵਾਸੀ ਭਾਰਤੀਆਂ ਦੀ ਜਾਇਦਾਦਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ, ਪਰ ਅਸਲ ਵਿੱਚ ਕੀ ਹੋ ਰਿਹਾ, ਇਸ ਦੀ ਮਿਸਾਲ ਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪਿਪਲੀ ਦੇ ਵਿੱਚ, ਜਿੱਥੇ ਲక్ష్ਮਣ ਸਿੰਘ ਪ੍ਰਵਾਸੀ ਭਾਰਤੀ ਰਹਿੰਦੇ ਆ ਤੇ ਉਹ ਅੱਜ ਕੱਲ੍ਹ ਪਰਿਵਾਰ ਸਮੇਤ ਕੈਨੇਡਾ ਰਹਿ ਰਹੇ ਆ। ਤੇ ਬੀਤੀ ਰਾਤ ਉਹਨਾਂ ਦੇ ਘਰ ਦੀ ਚੋਰੀ ਹੁੰਦੀ ਆ, ਪੂਰਾ ਘਰ ਸਾਫ਼ ਕਰ ਦਿੱਤਾ ਜਾਂਦਾ ਹੈ, ਸਾਰੇ ਲੋਕ ਤੋੜ ਦਿੱਤੇ ਜਾਂਦੇ ਆ, ਸਮਾਨ ਚੋਰੀ ਕਰ ਲਿੱਤਾ ਔਰ ਪੂਰੇ ਬੇਫਿਕਰ ਹੋ ਕੇ ਚੋਰਾਂ ਨੇ ਚੋਰੀ ਕੀਤੀ ਆ। ਤੇ ਹਾਲਾਤ ਇਹ ਆ ਕਿ ਕੱਲ ਤੋਂ ਪੁਲਿਸ ਨੂੰ ਸੂਚਨਾ ਦਿੱਤੀ ਜਾ ਰਹੀ ਆ, ਉਡੀਕਿਆ ਜਾ ਰਿਹਾ ਕਿ ਕੋਈ ਆਵੇ, ਤੇ ਕੋਈ ਹਲੇ ਤੱਕ ਪੁਲਿਸ ਦਾ ਅਧਿਕਾਰੀ ਮੌਕਾ ਦੇਖਣ ਤੱਕ ਨਹੀਂ ਆਇਆ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਦੀ ਸਰਕਾਰ ਤੇ ਪੁਲਿਸ ਪ੍ਰਵਾਸੀ ਭਾਰਤੀਆਂ ਪ੍ਰਤੀ ਕਿੰਨੀ ਸੰਜੀਦਾ ਤੇ ਗੰਭੀਰ ਆ। ਆਓ ਤੁਹਾਨੂੰ ਦਿਖਾਉਣੇ ਆ ਹਾਲਾਤ ਤੇ ਨਾਲ ਦੀ ਨਾਲ ਗੱਲਬਾਤ ਕਰਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਕਿ ਚੋਰਾਂ ਨੇ ਕਿਸ ਤਰ੍ਹਾਂ ਸਾਫ਼ ਕਰ ਦਿੱਤਾ ਪੂਰੇ ਦਾ ਪੂਰਾ ਘਰ।
ਮੇਰੀ ਇਸ ਘਰੇ ਅ, ਬੇਟੀ ਦੀ ਮੈਰਿਜ ਹੋਈ ਹੈ, ਪਿੰਡ ਪਿਪਲੀ ਹੈ ਜੀ। ਤੇ ਆਹ ਦੇਖੋ ਸਾਡੇ ਕੀ ਅ, ਚੋਰੀ ਹੋਈ ਹੈ ਜੀ, ਕੀ ਹਾਲਾਤ ਕਰ ਗਏ ਆ। ਤੇ ਕੋਈ ਲੀੜਾ ਕੱਪੜਾ ਨਹੀਂ ਛੱਡਿਆ ਜੀ, ਕੋਈ ਭਾਂਡਾ ਨਹੀਂ ਛੱਡਿਆ ਗਾ। ਅ, ਸਿਉਣਾ ਵੀ ਸੀ ਥੋੜਾ ਬਹੁਤਾ, ਕੈਸ਼ ਵੀ ਸੀਗਾ ਜੀ, ਪੇਟੀਆਂ ਤੋੜ ਗਏ ਆ ਸਾਰਾ ਕੁਝ। ਦੇਖੋ ਕੀ ਹਾਲਤ ਆ ਜੀ।
ਕਿੱਥੇ ਰਹਿੰਦਾ ਪਰਿਵਾਰ ਇਹ?
ਇਹ ਪਰਿਵਾਰ ਅ, ਕੈਨੇਡਾ ਰਹਿੰਦਾ ਜੀ, ਸਰੀ ਚ। ਹਾਂਜੀ।
ਕਦੋਂ ਕੁ ਦੀ ਇਹ ਲੱਗਦਾ ਤੁਹਾਨੂੰ ਕਿ?
ਇਹ ਅ, ਇੱਕ ਦੋ ਦਿਨ ਪਹਿਲਾਂ ਦੀ ਗੱਲ ਆ ਜੀ। ਸਾਨੂੰ ਕੱਲ੍ਹ ਹੀ ਪਤਾ ਲੱਗਿਆ ਜੀ, ਕੱਲ੍ਹ ਸ਼ਾਮ ਨੂੰ ਕੱਲ੍ਹ ਪਤਾ ਲੱਗਿਆ ਸਾਨੂੰ ਜੀ।
ਕੀ ਦੱਸਦਾ ਪਰਿਵਾਰ ਕਿ ਕਿੰਨਾ ਕੁ ਸੀਗਾ ਸਮਾਨ ਚੁੱਕਿਆ?
ਅ, ਪਰਿਵਾਰ ਦੇ ਜੀ ਅ, ਇੱਕ ਤਾਂ ਲੀੜੇ ਕੱਪੜੇ ਆ ਜੀ, ਉਹ ਲੈ ਗਏ। ਇੱਕ ਕੋਈ ਚੈਨੀ ਸੀਗੀ ਜੀ, ਅ, ਤੇ ਪਿੱਤਲ ਦੇ ਬਰਤਨ ਸੀਗੇ ਜੀ।
ਪੁਰਾਣੇ?
ਹਾਂ, ਪੁਰਾਣੇ ਪਿੱਤਲ ਦੇ ਬਰਤਨ ਸੀਗੇ ਜੀ। ਅ, ਤੇ ਬਾਕੀ ਪੁਰਾਣੀਆਂ ਦਰੀਆਂ ਦੁਰੀਆਂ ਸਾਰਾ ਕੁਝ ਲੈ ਗਏ ਆ ਜੀ।
ਇੱਕ ਤੁਸੀਂ ਦੱਸ ਰਹੇ ਸੀ ਕਿ ਪਰਸ ਜਿਹੜਾ ਬ- ਉਹਨਾਂ ਦਾ ਭੁੱਲ ਗਏ ਸੀਗੇ, ਉਹ ਵੀ?
ਹਾਂ, ਉਹ ਪਰਸ ਉਹ ਇੱਥੇ ਭੁੱਲ ਗਏ ਸੀ ਜੀ, ਉਹਨਾਂ ਨੂੰ ਜਾਣ ਲੱਗਿਆਂ ਨੂੰ ਥਿਆ ਨਹੀਂਗਾ। ਉਸ ਪਰਸ 'ਚ ਉਹਨਾਂ ਦੇ ਪੈਸੇ ਵੀ ਸੀਗੇ ਜੀ ਤੇ ਥੋੜਾ ਬਹੁਤਾ ਸਿਉਣਾ ਵੀ ਸੀਗਾ, ਉਹ ਵੀ ਉਹਨਾਂ ਨੂੰ ਪਤਾ ਨਹੀਂ ਕਿਹੜੇ ਪਾਸਿਓਂ ਥਿਆ ਜੀ, ਉਹ 'ਚੋਂ ਵੀ ਸਾਰਾ ਕੁਝ ਕੱਢ ਕੇ ਲੈ ਹਾਂਜੀ, ਪੂਰੇ ਬੇਫਿਕਰ ਸੀ।
ਬੇਫਿਕਰ ਸੀਗੇ ਉਹ ਹੈਂ?
ਬਹਿ ਕੇ ਬਹਿ ਕੇ ਉੱਥੇ ਠੰਡਾ ਵੀ ਪੀ ਕੇ ਗਏ ਆ ਜੀ। ਅ, ਕੋਈ ਇੱਕ ਦੋ ਬੋਤਲਾਂ ਸ਼ਰਾਬ ਪਈ ਸੀ, ਉਹ ਵੀ ਉੱਥੋਂ ਪੀ ਕੇ ਗਏ ਆ ਜੀ। ਇੱਥੇ ਪੱਖੇ ਵੀ ਉਵੇਂ ਛੱਡ ਗਏ ਜੀ ਸਾਰੇ। ਆ ਦੇਖੋ, ਬਾਹਰ ਸਾਰੇ ਭੰਨ ਕੇ ਗਏ ਜੀ। ਸਾਰੇ ਕਮਰਿਆਂ ਦਾ ਆਹੀ ਹਾਲ ਆ ਜੀ। ਆਹ ਦੂਸਰਾ ਕਮਰਾ ਜੀ, ਆਹ ਦੇਖ ਲਓ ਇਸ ਕਮਰੇ ਦਾ ਹਾਲ ਜੀ।
ਇਸੇ ਤਰ੍ਹਾਂ ਹੀ ਛੱਡ ਗਏ ਇਹ ਤਾਂ?
ਇਸੇ ਤਰ੍ਹਾਂ ਹੀ ਸਾਰਾ ਛੱਡ ਗਏ ਜੀ। ਪੱਖੇ ਵੀ ਚੱਲੀ ਜਾਂਦੇ ਸੀਗੇ ਜੀ, ਸਾਰਾ ਕੁਝ ਇਸੇ ਤਰ੍ਹਾਂ ਛੱਡ ਗਏ। ਇੱਕ ਇਸ ਤੋਂ ਪਰਲੀ ਸਾਈਡ ਤੀਸਰਾ ਕਮਰਾ ਜੀ।
ਇਹ ਇੱਕ ਦਿਨ ਦਾ ਕੰਮ ਤਾਂ ਲੱਗ ਨਹੀਂ ਰਿਹਾ ਹੈਗਾ।
ਇਹਦੇ ਬਾਰੇ ਨਹੀਂ ਸਾਨੂੰ ਨਹੀਂ ਪਤਾ ਵੀ ਉਹ ਦੋ ਦਿਨ ਆਉਂਦੇ ਰਹੇ ਆ ਕਿ ਇੱਕ ਦਿਨ ਆਉਂਦੇ ਰਹੇ ਜੀ। ਸਾਨੂੰ ਤਾਂ ਉਹਨਾਂ ਜੀ ਕੱਲ੍ਹ ਪਤਾ ਲੱਗਿਆ ਜੀ, ਤੇ ਕੱਲ੍ਹ ਸ਼ਾਮ ਨੂੰ ਰਿਪੋਰਟ ਵੀ ਲਿਖਾ ਕੇ ਆਂਦੀ ਹੈ ਥਾਣੇ 'ਚ ਜੀ, ਤੇ ਅ, ਅੱਜ ਹੁਣ ਬਾਰਾਂ ਵੱਜ ਚੁੱਕਿਆ ਜੀ, ਇੱਥੇ ਕੋਈ ਪੁਲਿਸ ਵਾਲਾ ਨਹੀਂ ਆਇਆ ਜੀ।
ਕੋਈ ਹਜੇ ਮੌਕਾ ਵੇਖਣ ਵੀ ਨਹੀਂ ਆਇਆ?
ਕੋਈ ਮੌਕਾ ਵੇਖਣ ਕੋਈ ਵੀ ਨਹੀਂ ਆਇਆ ਜੀ।
ਕਿਸੇ ਨਾਲ ਗੱਲ ਹੋਈ, ਕੀ ਕਹਿੰਦੇ ਆ?
ਅ, ਗੱਲ ਹੋਈ ਸੀ, ਬਸ ਕਹਿ ਦਿੰਦੇ ਅਸੀਂ ਆਉਣੇ ਆ, ਅਸੀਂ ਆਉਣੇ ਆ, ਐਂ ਕਹਿ ਦਿੰਦੇ ਆ, ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ। ਆਹ ਤੀਸਰਾ ਕਮਰਾ ਜੀ, ਆਹ ਉਹ ਪਰਸ ਪਿਆ ਜੀ ਜਿਹੜਾ ਪਰਸ ਉਹ ਭੁੱਲ ਗਏ ਸੀਗੇ। ਇਹ 'ਚ ਅਮ, ਸਿਉਣਾ ਸੀਗਾ ਜੀ, ਠੀਕ ਹੈ, ਇਹ- ਇਹਦੇ 'ਚ ਕੈਸ਼ ਸੀਗਾ ਜੀ। ਤੇ ਆਹ ਦੇਖੋ ਇੱਧਰ ਸਾਰਾ ਅਲਮਾਰੀਆਂ ਦਾ ਕੀ ਹਾਲ ਕਰ ਗਿਆ ਜੀ।
ਕੱਲੀ ਕੱਲੀ ਚੀਜ਼ ਦੀ ਨਾ ਪੂਰਾ ਪਾਣੀ।
ਹਾਂਜੀ ਹਾਂਜੀ, ਪੂਰਾ ਕੁਛ ਨਹੀਂ ਛੱਡਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਉਹ ਨੁਕਸਾਨ ਸਾਨੂੰ ਅੰਦਾਜ਼ਾ ਲਾਉਣਾ ਮੁਸ਼ਕਲ ਆ ਜੀ। ਇਹ ਤਾਂ ਹੁਣ ਉਹ ਥੋੜ੍ਹੇ ਜਿਹੇ ਹਲੇ ਸਦਮੇ 'ਚ ਆ ਜੀ, ਉਹੀ ਦੱਸ ਸਕਦੇ ਆ ਵੀ ਕੀ ਕੁਛ ਇੱਥੇ ਪਿਆ ਸੀਗਾ ਜੀ, ਕਿਉਂ ਟੈਨਸ਼ਨ 'ਚ ਆ ਹਲੇ ਵੀ ਕੀ ਹੋ ਗਿਆ ਇੱਥੇ ਸਾਡੇ ਘਰੇ।
ਸਰਕਾਰ ਤੇ ਪੁਲਿਸ ਦਾ ਤਾਂ ਇਹ ਕਹਿੰਦੀ ਕਿ ਪ੍ਰਵਾਸੀ ਭਾਰਤੀ ਲਈ ਬੜੇ ਵੱਡੇ ਵੱਡੇ ਕੰਮ ਕਰ ਰਹੇ ਆ ਉਹਨਾਂ ਲਈ।
ਆਹ ਦੇਖ ਲਓ, ਇਹ ਪ੍ਰਵਾਸੀ ਭਾਰਤੀਆਂ ਦਾ ਅ, ਘਰ ਆ ਜੀ ਇਹ, ਠੀਕ ਆ, ਉਹ ਅ, ਕੈਨੇਡਾ 'ਚ ਸੈੱਟ ਆ, ਤੇ ਆ ਪਿੱਛੋਂ ਦੇਖ ਲਓ ਕੀ ਹੋ ਰਿਹਾ ਜੀ ਫਿਰ।
ਕੋਈ ਨਹੀਂ ਪੁੱਛ।
ਕੋਈ ਰਿਸਪੌਂਸਿਬਿਲਟੀ ਹੈ ਨਹੀਂ ਕਿਸੇ ਦੀ ਵੀ ਜੀ। ਕੋਈ ਇੱਕ ਬੰਦਾ ਤਾਂ ਆ ਕੇ ਕੋਈ ਦੇਖਦਾ, ਮੌਕਾ ਤਾਂ ਆ ਕੇ ਦੇਖਦਾ ਜੀ, ਫਿਰ ਵੀ ਨਹੀਂ ਆ ਰਹੇਗੇ।
ਫਿਰ ਇੱਕ ਸੌ ਬਾਰਾਂ ਨੰਬਰ ਦਾ ਕਹਿੰਦੇ ਬੜਾ ਸਾਡਾ ਕੁਇਕ ਐਕਸ਼ਨ ਵਾਲਾ,
ਹਮ, ਸਾਨੂੰ ਨਹੀਂ ਲੱਗ ਰਿਹਾ ਜੀ। ਉਹ ਬਸ ਦੱਸਦੇ ਆ ਵੀ ਇੱਕ ਸੌ ਬਾਰਾਂ ਤੇ ਤੁਸੀਂ ਫੋਨ ਕਰੋਗੇ ਤੇ ਨਾਲ ਦੀ ਨਾਲ ਅ, ਤੁਹਾਨੂੰ ਰਿਪੋਰਟ ਮਿਲੂਗੀ, ਤੇ ਪਰ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਜੀ।
ਉਹਨਾਂ ਨੂੰ ਫੋਨ ਕੀਤੇ ਨੂੰ ਕਿੰਨਾ ਚਿਰ ਹੋ ਗਿਆ?
ਅ, ਉਹ ਫੋਨ ਕੱਲ ਸ਼ਾਮ ਨੂੰ ਛੇ ਵਜੇ, ਛੇ ਤੋਂ ਸੱਤ ਵਜੇ ਦੇ ਲਗਭਗ ਕੀਤਾ ਜੀ।
ਇੱਥੇ ਚੋਰੀ ਹੋਈ ਹੈ। ਇਹ ਆਪਣੇ ਚਾਚਾ ਲਛਮਣ ਸਿੰਘ ਦਾ ਘਰ ਹੈ ਜੀ। ਇਹ ਸਾਰਾ ਪਰਿਵਾਰ ਬਾਹਰ ਰਹਿੰਦਾ ਜੀ ਤੇ ਤਕਰੀਬਨ ਚਾਬੀ ਤਾਂ ਆਪਣੇ ਕੋਲੇ ਹੁੰਦੀ ਹੈ ਜੀ। ਕੋਈ ਇੱਕ ਦੋ ਦਿਨਾਂ ਚੋਂ ਸਾਥੋਂ ਕੋਈ ਵੇਖਿਆ ਨਹੀਂ ਗਿਆ ਇਹ। ਤੇ ਜਦੋਂ ਕੱਲ੍ਹ ਸ਼ਾਮ ਨੂੰ ਆ ਕੇ ਕੁਦਰਤੀ ਬਾਹਰ ਖੋਲ੍ਹ ਕੇ ਦੇਖਿਆ ਤੇ ਇਹ ਸਾਰਾ ਖਲਾਰਾ ਕੀਤਾ ਪਿਆ ਸੀਗਾ। ਜਦੋਂ ਬਾਰਾਂ ਸੌ ਲੋਕ ਦੂਜੇ ਲੱਗੇ ਸਾਰੇ ਉਹਨਾਂ ਨੂੰ ਦਾਲਾਂ ਸੱਬਲਾਂ ਤੇ ਸਾਰੇ ਪੱਟਤੇ ਜੀ ਉਹਨਾਂ ਨੇ। ਤੇ ਕਈ ਸਮਾਨ ਸੀਗਾ, ਅਲਮਾਰੀਆਂ ਦੇ ਲੋਕ ਸੀਗੇ, ਉਹ ਪੱਟਤੇ, ਅਲਮਾਰੀਆਂ ਤੋੜਤੀਆਂ ਜੀ ਸਾਰੀਆਂ। ਕਿ ਬਹੁਤ ਹੀ ਰੀਝ ਨਾਲ ਕੰਮ ਕੀਤਾ ਜੀ ਇਹ।
ਕਿੰਨੇ ਕੁ ਬੰਦੇ ਲੱਗਦੇ, ਟੀਮ ਕਿੰਨੇ ਕੁ ਜਾਣੇ ਦੀ ਲੱਗਦੀ ਹੈ?
ਕੋਈ ਲੱਗਦਾ ਜੀ ਕੋਈ ਹੋਣਗੇ ਪੰਜ ਛੇ ਜਾਣੇ ਜੀ, ਜਿਹੜੇ ਹਿਸਾਬ ਨਾਲ ਹੈ ਜੀ। ਕੋਈ ਬਾਹਰੋਂ ਸਮਾਨ ਬਹੁਤ ਸੀਗਾ ਇਹਨਾਂ ਦਾ ਪਿਆ, ਕੋਈ ਵਿਆਹ ਕਰਕੇ ਹਟੇ ਸੀਗੇ, ਸਾਰਾ ਲੀੜਾ ਕੱਪੜਾ ਕੰਬਲ ਵਗੈਰਾ ਬਾਹਰੋਂ ਵੀ ਆਏ ਆ, ਉਹ ਵੀ ਸਾਰੇ ਪਏ ਸੀ। ਤਕਰੀਬਨ ਸਾਰੇ ਲੈ ਗਏ, ਸਾਰੇ ਬੈੱਡ ਭਰੇ ਸੀ ਉਹਨਾਂ ਦੇ, ਸਾਰਾ ਕੁਝ ਲੈ ਗਏ ਜੀ।
ਅਹ ਪੁਲਿਸ ਕੀ ਕਹਿ ਰਹੀ ਹੈ, ਤੁਹਾਨੂੰ ਜਾਣਕਾਰੀ ਦਿੱਤੀ?
ਹਾਂ, ਪੁਲਿਸ ਨੂੰ ਤਾਂ ਜਾਣਕਾਰੀ ਦਿੱਤੀ ਸੀ, ਰਿਪੋਰਟ ਲਿਖਾਈ ਉੱਥੇ ਜੀ। ਉਹ ਕਹਿੰਦੇ ਜੀ ਅਸੀਂ ਕੱਲ੍ਹ ਹੀ ਕਹਿੰਦੇ ਸੀ ਵੀ ਆ ਰਹੇ ਹਾਂ, ਤੇ ਕੱਲ੍ਹ ਸ਼ਾਮ ਤੱਕ ਵੀ ਕੋਈ ਨਹੀਂ ਆਇਆਗਾ। ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ, ਉਹ ਕਹਿੰਦੇ ਵੀ ਤੁਹਾਡੇ ਕੋਲੇ ਦਸਾਂ ਮਿੰਟਾਂ 'ਚ ਹਾਜ਼ਰ ਹੋ ਜਾਣਗੇ, ਪਰ ਕੱਲ੍ਹ ਦਾ ਉਹ ਵੀ ਨਹੀਂ ਕੋਈ ਆਇਆਗਾ। ਅੱਜ ਸੁਬਾਹ ਵੀ ਅਸੀਂ ਕਾਲ ਕਰ ਲਈ ਸੀ ਤੇ ਕਹਿੰਦੇ ਅਸੀਂ ਕੋਈ ਪੰਦਰਾਂ ਵੀਹਾਂ ਮਿੰਟਾਂ 'ਚ ਆ ਗਏ। ਅਸੀਂ ਨੌ ਸਾਢੇ ਕੁ ਨੌ ਕਾਲ ਕੀਤੀ ਸੀ ਤੇ ਕੋਈ ਸਾਢੇ ਨੌ ਨਹੀਂ ਹੋਏ ਜੀ। ਹੁਣ ਟਾਈਮ ਦੇਖ ਲਓ, ਬਾਰਾਂ ਇੱਕ ਦੇ ਕਰੀਬ ਹੋ ਗਿਆ, ਕੋਈ ਨਹੀਂ ਆ ਰਿਹਾ ਜੀ।
ਕੋਈ
ਨਹੀਂ ਜੀ, ਕੋਈ ਮੌਕਾ ਵੇਖਣ ਨਹੀਂ ਆ ਰਿਹਾ। ਐਸਐਚਓ ਆਏ ਸੀਗੇ ਇੱਥੇ, ਕੋਈ ਲੰਘਿਆ ਕੋਈ ਅਫਸਰ ਜਾ ਕੇ ਪੀਪਲ ਇੱਥੋਂ ਵਾਪਸ ਹੋ ਕੇ ਮੁੜ ਗਏ ਜੀ, ਪਰ ਮੌਕਾ ਵੇਖਣ ਨਹੀਂ ਗਾਂ ਇੱਥੇ ਨਹੀਂ ਆਏ ਜੀ।
ਨੁਕਸਾਨ ਕਿੰਨਾ ਕੁ ਹੋਇਆ ਲੱਗਦਾ?
ਨੁਕਸਾਨ ਜੀ ਵੇਖਣ ਦੇ ਹਿਸਾਬ ਨਾਲ ਲੱਗਦਾ ਜੀ ਕੋਈ ਦੋ ਢਾਈ ਲੱਖ ਦੇ ਕਰੀਬ ਹੋ ਗਿਆ ਜੀ।
ਕੀ ਕੁਝ ਖਾਸ ਜਿਹੜਾ ਜਾ ਗਿਆ?
ਖਾਸ ਇਹ ਹੈ ਜੀ, ਇੱਕ ਤਾਂ ਸੀਗਾ ਕੈਸ਼ ਸੀਗਾ ਜੀ ਆਪਣਾ ਪਰਸ ਦੇ ਵਿੱਚ ਪਿਆ, ਠੀਕ ਹੈ ਜੀ। ਇੱਕ ਆਪਣੇ ਨਾਲ ਬੈਗ ਪਿਆ ਸੀਗਾ ਜਿਹਦੇ 'ਚ ਆਪਣਾ ਸੋਨਾ ਹੁੰਦਾ, ਉਹਦੇ 'ਚ ਸੋਨਾ ਪਿਆ ਸੀਗਾ, ਚੈਨ ਚੂਨ ਵਗੈਰਾ ਪਈ ਸੀਗੀ। ਪਹਿਲਾਂ ਤੋਂ ਰੱਖਣੀ ਤਾਂ ਨਹੀਂ ਸੀ, ਪਰ ਕੁਦਰਤੀ ਰਹਿ ਗਈ ਇੱਥੇ, ਜਾਣ ਲੱਗਣ ਉਹਨੂੰ ਨਹੀਂ ਚਾਹੀਏ ਇਹ ਚੀਜ਼। ਤੇ ਜਿਹੜਾ ਉਹ ਬੈਗ ਅੱਜ ਕੱਢੀ ਬੈਠੇ ਆ, ਉਹਨਾਂ ਨੇ ਕੋਈ ਚੀਜ਼ ਛੱਡੀ ਨਹੀਂ, ਉਹ ਬੈਗ ਵੀ ਕੱਢ ਲਿਆ ਜਿਹਨਾਂ ਵਿੱਚ ਪਿਆ ਸੀਗਾ ਸਮਾਨ। ਬਾਈ ਹਜੇ ਵੀ ਬਹੁਤ ਪਿਆ ਸੀ, ਪਿੱਤਲ ਦੇ ਭਾਂਡੇ ਭੂੰਡੇ ਪੁਰਾਣੇ ਬਹੁਤ ਪਏ ਸੀਗੇ ਸਾਂਭੇ ਹੋਏ ਜਿਹੜੇ, ਤੇ ਪਰਾਤਾਂ ਪਰੂਤਾਂ ਕੀ ਕੜਾਹੀਆਂ ਕਰੂਈਆਂ ਜੀ, ਕੁੱਕਰ ਵਗੈਰਾ ਸਭ ਕੁਝ ਕੱਢ ਕੇ ਲੈ ਗਏ।
ਕੀਮਤੀ ਸਮਾਨ ਹੀ ਲੈ ਗਏ ਕੰਮ ਦਾ ਹੀ ਹਨਾ, ਦੂਜਾ ਨਹੀਂ?
ਹਾਂ, ਕੀਮਤੀ ਕੀਮਤੀ ਸਮਾਨ ਸੀ ਜਿਹੜਾ ਮੋਟਾ ਮੋਟਾ ਲੈ ਗਏ, ਜੋ ਛੋਟਾ ਮੋਟਾ ਇਹ ਰਹਿ ਗਿਆ। ਆਹ ਖਲਾਰਾ ਸਾਰਾ ਉਵੇਂ ਖਿਲ ਪਿਆ। ਹੋ ਸਕਦਾ ਜੀ ਨਾ ਪਤਾ ਲੱਗਦਾ, ਕੀ ਪਤਾ ਆ ਲੱਗੇ ਸੀ ਏਸੀ ਲੱਗੇ ਆ ਜੀ, ਪਾਣੀ ਵਾਲਾ ਫਿਲਟਰ ਲੱਗਿਆ ਜੀ, ਕੀ ਪਤਾ ਕੀ ਲੈ ਜਾਂਦੇ, ਫਰਿੱਜ ਪਈ ਇਹ ਵੀ ਲੈ ਜਾਂਦੇ ਹੋ ਸਕਦਾ। ਇੱਕ ਗੇਟ ਉੱਧਰਲਾ ਮੇਨ ਛੋਟੇ ਗੇਟ ਰਾਹੀਂ ਜਿਹਦੇ ਤੇ ਆਏ ਨਾਲ ਦੇ, ਉਹ ਸ਼ਟਰ ਸ਼ੁਟਰ ਉਹਨਾਂ ਤੋਂ ਖੁੱਲਿਆ ਨਹੀਂ ਹਜੇ, ਉਹਦੇ ਚ ਸਮਾਨ ਸਮੂਨ ਬਹੁਤ ਪਿਆ ਸੀਗਾ ਜੀ।
ਕੋਈ ਮੌਕਾ ਵੇਖਣ ਕੋਈ ਵੀ ਨਹੀਂ ਆਇਆ ਜੀ।
ਕਿਸੇ ਨਾਲ ਗੱਲ ਹੋਈ ਕੀ ਕਹਿੰਦੇ?
ਅਮ ਗੱਲ ਹੋਈ ਸੀ, ਬਸ ਕਹਿ ਦਿੰਦੇ ਅਸੀਂ ਆਉਣੇ ਆ, ਅਸੀਂ ਆਉਣੇ ਆ, ਐਂ ਕਹਿ ਦਿੰਦੇ ਆ, ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ।